ਅੱਜ ਪਿੰਡ ਮੁਸ਼ਕਾਬਾਦ ਦੇ ਜੋ ਨਿਵਾਸੀਆਂ ਅਤੇ ਜੋ ਆਲੇ ਦੁਆਲੇ ਪਿੰਡਾਂ ਦੇ ਵੱਲੋਂ ਇੱਕ ਧਰਨਾ ਲਗਾਇਆ ਗਿਆ। ਲੁਧਿਆਣਾ ਜੋ ਨੈਸ਼ਨਲ ਹਾਈਵੇ ਹੈ, ਉਹ ਬੰਦ ਕੀਤਾ ਗਿਆ ਹੈ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਜੋ ਪਿੰਡ ਮੁਸ਼ਕਾਬਾਦ ਦੇ ਵਿੱਚ ਜੋ ਫੈਕਟਰੀ ਲੱਗ ਰਹੀ ਹੈ, ਕਰੀਬ ਦੋ ਸਾਲ ਤੋਂ ਜੋ ਇਹ ਮਾਮਲਾ ਗਰਮਾਇਆ ਹੋਇਆ। ਪਹਿਲਾਂ ਵੀ ਕਈ ਵਾਰ ਧਰਨੇ ਲੱਗ ਚੁੱਕੇ ਨੇ। ਇਹ ਪਿੰਡ ਨਿਵਾਸੀਆਂ ਵੱਲੋਂ ਨੇ ਪਿੰਡ ਘਰ ਬਕਾਊ ਵੀ ਕਰ ਚੁੱਕੇ ਨੇ। ਅੱਜ ਉਹ ਉਹਨਾਂ ਨੇ ਦੁਬਾਰਾ ਧਰਨਾ ਲਗਾਇਆ, ਲੁਧਿਆਣਾ ਨੈਸ਼ਨਲ ਹਾਈਵੇ ਜਾਮ ਕੀਤਾ ਹੋਇਆ। ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਜੋ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜੋ ਮੈਂਬਰ ਇੱਥੇ ਪਹੁੰਚੇ ਹੋਏ ਨੇ। ਪਿੰਡ ਮੁਸ਼ਕਾਬਾਦ, ਖੀਰਨੀਆਂ, ਟੱਪਰੀਆਂ ਤੇ ਹੋਰ ਨਾਲ ਲੱਗਦੇ ਪਿੰਡ ਦੇ ਨਿਵਾਸੀ ਪਹੁੰਚੇ ਹੋਏ ਨੇ। ਗੱਲਬਾਤ ਕਰਾਂਗੇ, ਜਾਣਦੇ ਆ ਕੀ ਕਹਿਣਾ ਇਹਨਾਂ ਦਾ। ਸਤਿ ਸ਼੍ਰੀ ਅਕਾਲ।
ਹਾਂਜੀ, ਮੈਂ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਜੋ ਅੱਜ ਦਾ ਸਾਡਾ ਧਰਨਾ ਵਾ, ਇਹਦੀ ਅਸੀਂ ਕਾਫੀ ਲੰਬੇ ਸਮੇਂ ਤੋਂ ਕਾਲ ਦਿੱਤੀ ਹੋਈ ਸੀਗੀ, ਕਿਉਂਕਿ ਜੋ ਸੰਘਰਸ਼ ਹੈ ਇਹ ਤੇਈ ਆਪਣੇ ਪਿਛਲੇ ਸਾਲ ਦਾ ਜਨਵਰੀ ਦਾ ਚੱਲ ਰਿਹਾ ਵਾ। ਜਿਹੜੇ ਪੰਦਰਾਂ ਤੋਂ ਸ- ਅਠਾਰਾਂ ਪਿੰਡ ਰਹੇ, ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਪੂਰਨ ਤੌਰ ਤੇ। ਅੱਜ ਸਾਰੇ ਪਿੰਡ ਇੱਥੇ ਮੌਜੂਦ ਨੇ, ਕਿਉਂਕਿ ਇਹ ਜੋ ਫੈਕਟਰੀ ਆ ਪਹਿਲਾਂ ਕ- ਘਰਾੜੀ ਰਾਜਪੂਤਾਂ ਲੱਗੀ ਹੋਈ ਆ, ਉੱਥੇ ਵੀ ਇਹਦਾ ਹੁਣ ਬਹੁਤ ਜ਼ਿਆਦਾ ਵਿਰੋਧ ਆ। ਉਹ ਲੋਕਾਂ ਨੂੰ ਯਾਰ ਪਤਾ ਨਹੀਂ ਸੀ, ਉਹ ਲੋਕ ਜਾਗਰੂਕ ਨਹੀਂ ਸੀ। ਹੁਣ ਉਹਨਾਂ ਨੇ ਵੀ ਐਸਡੀਐਮ ਨੂੰ ਮੰਗ ਪੱਤਰ ਦਿੱਤਾ। ਉੱਥੇ ਸਮੈਲ ਆਉਂਦੀ ਆ, ਬਦਬੂ ਆ ਰਹੀ ਆ, ਮੱਖੀ ਮੱਛਰ ਦਾ ਬਹੁਤ ਸਮੱਸਿਆ ਵਾ ਤੇ ਉਹਨਾਂ ਨੂੰ ਇੱਕ ਸਕਿਨ ਦੀ ਸਮੱਸਿਆ ਬਹੁਤ ਆ ਰਹੀ ਆ। ਇਸ ਕਰਕੇ ਸਾਨੂੰ ਇਹ ਗੱਲਾਂ ਦਾ ਅਸੀਂ ਪਹਿਲਾਂ ਹੀ ਅਵੇਅਰ ਸੀ, ਅਸੀਂ ਇਹਦਾ ਪਹਿਲੇ ਦਿਨ ਤੋਂ ਹੀ ਵਿਰੋਧ ਕਰ ਰਹੇ ਆ ਤੇ ਅਸੀਂ ਸਰਕਾਰ ਨੂੰ ਵੀ ਇਹ ਅਪੀਲ ਕੀਤੀ ਆ। ਸਾਡੀਆਂ ਬਹੁਤ ਅਧਿਕਾਰੀਆਂ ਨਾਲ, ਸਿਵਲ ਪ੍ਰਸ਼ਾਸਨ ਨਾਲ ਮੀਟਿੰਗਾਂ ਹੋ ਚੁੱਕੀਆਂ ਨੇ। ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਿਆ ਵੀ ਤੁਸੀਂ ਸਾਡਾ ਲੋਕਾਂ ਦਾ, ਆਵਾਮ ਦਾ ਪੱਖ ਲੈ ਕੇ ਕਿਸੇ ਇੱਕ ਕਾਰਪੋਰੇਟ ਘਰਾਣੇ ਨੂੰ ਨਾ ਘਰਾਣੇ ਨੂੰ ਨਾ ਦੇਖੋ, ਸਾਡੇ ਹੱਕ ਦੇ ਵਿੱਚ ਫੈਸਲਾ ਲਿਆਓ, ਇਹਨੂੰ ਫੈਕਟਰੀ ਨੂੰ ਪੂਰਨ ਤੌਰ ਤੇ ਬੰਦ ਕੀਤਾ ਜਾਵੇ, ਜੇ ਜਿਹੜੇ ਸਾਡੇ ਲੋਕ ਨੇ ਇਲਾਕੇ ਦੇ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ।
ਇਹ ਬਾਰ-ਬਾਰ ਤੁਹਾਨੂੰ ਕੀ ਲੱਗਦਾ ਕਿ ਜਿਵੇਂ ਬਾਰ-ਬਾਰ ਗੱਲ ਹੋ ਰਹੀ ਹੈ, ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਹੱਲ ਕਿਉਂ ਨਹੀਂ ਕੀਤਾ ਜਾ ਰਿਹਾ? ਗੱਲ ਕੀ ਹੈ, ਮੇਨ ਕਾਰਨ ਕੀ ਹੋ?
ਦੇਖੋ ਜੀ, ਮੈਂ ਇਹਦੇ ਵਿੱਚ ਇਹੀ ਕਹੂੰਗਾ ਵੀ ਸਾਡੀ ਸਰਕਾਰ ਦੀ ਮੈਂ ਨਲਾਇਕੀ ਸਮਝੂੰਗਾ, ਕਿਉਂਕਿ ਜਦ ਸਾਡੀ ਸਰਕਾਰ ਆਈ ਸੀ ਅ, ਭਗਵੰਤ ਮਾਨ ਜੀ ਦੀ, ਉਹ ਕਹਿੰਦੇ ਸੀਗੇ ਵੀ ਮੈਂ ਅਸੀਂ ਜਨਤਾ ਨੂੰ ਪਹਿਲਾਂ ਪਹਿਲ ਦੇ ਆਧਾਰ ਤੇ ਰੱਖ ਕੇ ਹੀ ਕੰਮ ਕਰਾਂਗੇ। ਜਦ ਹੁਣ ਸਾਰੀ ਜਨਤਾ, ਹਰ ਪਿੰਡ ਦੀ ਦੋ ਹਜ਼ਾਰ ਤੋਂ ਉੱਪਰ ਦੀ ਆਬਾਦੀ ਆ, ਹਰ ਦੇ ਲੋਕ ਇਸ ਚੀਜ਼ ਦੇ ਖਿਲਾਫ ਨੇ, ਤਾਂ ਇਹਨੂੰ ਬੰਦ ਕਰਨਾ ਚਾਹੀਦਾ, ਕਿਉਂਕਿ ਇਹ ਤੋਂ ਪਹਿਲਾਂ ਵੀ ਜੋ ਸਾਡਾ ਸ- ਸਮਰਾਲਾ ਇਲਾਕਾ, ਇਹ ਸੰਘਰਸ਼ੀ ਲੋਕ ਨੇ। ਅਸੀਂ ਪਹਿਲਾਂ ਬੇਟ ਤੇ ਮਾਛੀਵਾੜੇ ਦੇ ਇਲਾਕੇ 'ਚ ਇੱਕ ਪਟਾਕਾ ਫੈਕਟਰੀ ਸੀ, ਉਹ ਕਿਸੇ ਅਸਰਦਾਰ ਰਸੂਖ ਮੰਤਰੀ ਦੀ ਫੈਕਟਰੀ ਸੀ, ਉਹ ਵੀ ਅਸੀਂ ਬੰਦ ਕਰਾਈ ਆ। ਇਹਨੂੰ ਵੀ ਅਸੀਂ ਬੰਦ ਕਰਾਵਾਂਗੇ। ਸਰਕਾਰ ਨੂੰ ਇਸ ਤੇ ਵਿਸ਼ੇਸ਼ ਧਿਆਨ ਦੇਣਾ ਚਾਹੀਦਾ, ਨਹੀਂ ਲੋਕਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਸਰਕਾਰ ਦੇ ਖਿਲਾਫ।
ਸੋ ਗੱਲਬਾਤ ਕੀਤੀ ਹੈ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਦੀ ਗਿਆਸਪੁਰਾ। ਹੁਣ ਸਾਡੇ ਨਾਲ ਮੌਜੂਦ ਨੇ ਪਿੰਡ ਮੁਸ਼ਕਾਬਾਦ ਸਰਪੰਚ ਨੇ ਮਾਲਵਿੰਦਰ ਲਵਲੀ ਜੀ। ਜਾਣਦੇ ਕੀ ਕਹਿਣਾ ਇਹਨਾਂ ਦਾ?
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਇਹਦਾ ਦੁਬਾਰਾ ਦੂਸਰਾ ਧਰਨਾ ਲਗਾਇਆ ਗਿਆ ਹੈ, ਕੀ ਲੱਗਦਾ ਕੋਈ ਹੱਲ ਹੋਵੇਗਾ?
ਹੁਣ ਹੋਊਗਾ ਜੀ।
ਕਿਸ ਤਰੀਕੇ ਨਾਲ ਲੱਗਦਾ?
ਹੁਣ ਜਿੰਨੇ ਚਿਰ ਨਹੀਂ ਕੋਈ ਹੱਲ ਹੁੰਦਾ, ਅਸੀਂ ਉੱਠਣਾ ਨਹੀਂ ਇੱਥੋਂ। ਪੱਕਾ ਧਰਨਾ ਜੀ ਇਹ।
ਲੰਗਰ ਚੱਲ ਪਿਆ ਗੁਰੂ ਦਾ, ਦੇਖੋ ਜਲੇਬੀਆਂ ਨਿਕਲ ਰਹੀਆਂ ਨੇ, ਹੁਣ ਪੂਰਾ ਕੰਮ ਚੱਲੂਗਾ, ਇੱਥੋਂ ਜਾ ਨਹੀਂ ਰਹੇ ਲੋਕ।
ਉਹਨਾਂ ਦੇ ਬਾਹਰ ਤੁਸੀਂ ਗੱਲ ਵੀ ਕੀਤੀ ਹੈ, ਪ੍ਰਸ਼ਾਸਨ ਨਾਲ ਵੀ ਗਏ ਹੋ, ਵਿਧਾਇਕ ਜੀ ਕੋਲ ਵੀ ਗਏ ਹੋ, ਸੈਕਟਰੀਏਟ ਵੀ ਜਾ ਕੇ ਆਏ ਹੋ, ਕਿਉਂ ਹੱਲ ਕਿਉਂ ਨਹੀਂ?
ਹਾਂਜੀ ਹਾਂਜੀ ਬਸ ਜੀ, ਕੋਈ ਸਾਰੇ ਪਾਸੇ ਬਹਾਨੇ ਲਾਈ ਜਾਂਦੇ ਆ। ਅਸੀਂ ਤੁਹਾਡੇ ਐਪਲੀਕੇਸ਼ਨ ਦੇ ਲੈ ਕੇ ਜੀ ਜਾਂ ਤੁਹਾਨੂੰ ਐਂ ਕਰੋ ਤਾਂ ਅਸੀਂ ਗੱਲ ਕਰਦੇ ਆ, ਕੋਈ ਹੱਲ ਨਹੀਂ ਨਿਕਲ ਰਿਹਾ ਜੀ। ਉੱਥੇ ਕੰਮ ਉੱਥੇ ਕੰਮ ਚੱਲੀ ਜਾ ਰਿਹਾ ਜੀ।
ਤੁਸੀਂ ਪਿੰਡ ਵੀ ਬਕਾਊ ਲਾਏ, ਤੁਸੀਂ ਘਰ ਵੀ ਬਕਾਊ ਕੀਤੇ ਹੋਏ ਨੇ, ਫਿਰ ਵੀ ਸਰਕਾਰ ਕਿਉਂ ਨਹੀਂ ਜਾਗਦੀ ਲੱਗਦਾ?
ਹਾਂਜੀ, ਪਤਾ ਨਹੀਂ ਸਰਕਾਰ ਦੀ ਨਲਾਇਕੀ ਹੈ ਜੀ, ਇਹ ਸਰਕਾਰ ਸੁਣ ਨਹੀਂ ਰਹੀ, ਪਤਾ ਨਹੀਂ ਕੀ ਗੱਲ ਹੈ ਕੀ ਨਹੀਂ। ਸਾਡੇ ਨਾਲ ਖੁਦ ਐਮਐਲਏ ਸਾਹਿਬ ਵੀ ਚੰਡੀਗੜ੍ਹ ਜਾ ਕੇ ਆਏ ਨੇ, ਅਸੀਂ ਐ ਨਹੀਂ ਕਹਿੰਦੇ ਵੀ ਉਹ ਸਾਡੀ ਨਹੀਂ ਕਰਦੇ, ਉਹ ਸਾਡੇ ਨਾਲ ਜਾ ਕੇ ਆਏ ਨੇ, ਡੀਸੀ ਦਾ ਦਫ਼ਤਰ ਜਾ ਕੇ ਆਏ ਨੇ ਜੀ, ਪਰ ਪਤਾ ਨਹੀਂ ਐਮਐਲਏ ਸਾਹਿਬ ਦੀ ਪਤਾ ਨਹੀਂ ਚੱਲਦੀ, ਪਤਾ ਨਹੀਂ ਕੀ ਹੈ ਜੀ ਹੁਣ।
ਪਰ ਆਮ ਆਦਮੀ ਪਾਰਟੀ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੀ ਗੱਲ ਕਰਦੇ ਆ, ਉਹਨਾਂ ਟੀਮ ਇੱਥੇ ਪਹੁੰਚੀ ਹੋਈ ਹੈ, ਜਿਨ੍ਹਾਂ ਦਾ ਕਹਿਣਾ ਕਿ ਅਸੀਂ ਇਹ ਫੈਕਟਰੀ ਨਹੀਂ ਲੱਗਣ ਦੇਵਾਂਗੇ।
ਹਾਂਜੀ ਹਾਂਜੀ।
ਫਿਰ ਸਰਕਾਰ ਦਾ ਤੁਹਾਨੂੰ ਭਰੋਸਾ ਆ ਰਿਹਾ ਹੈ, ਫਿਰ ਤੁਸੀਂ ਕਿਉਂ ਧਰਨਾ ਲਗਾ ਰਹੇ ਹੋ?
ਨਹੀਂ, ਜਿੰਨਾ ਚਿਰ ਸਾਡੇ ਨਾਲ ਪੂਰਾ ਲਿਖਤੀ ਤੌਰ ਤੇ ਪੱਕਾ ਨਹੀਂ ਬੰਦ ਹੁੰਦਾ, ਓਨਾ ਚਿਰ ਹੁਣ ਨਹੀਂ ਬੰਦ। ਅਸੀਂ ਬਹੁਤ ਭਰੋਸਾ ਲੈ ਲਿਆ ਪਹਿਲਾਂ ਜੀ, ਪਹਿਲਾਂ ਹੀ ਭਰੋਸੇ ਨਾਲ ਧਰਨਾ ਚੱਕ ਲਿਆ ਸੀ।
ਸੋ ਗੱਲਬਾਤ ਕੀਤੀ ਹੈ ਜੋ ਪਿੰਡ ਮੁਸ਼ਕਾਬਾਦ ਦੇ ਸਰਪੰਚ ਮਾਲਵੇ ਲਵਲੀ, ਜਿਨ੍ਹਾਂ ਦਾ ਸਾਫ਼ ਸ਼ਬਦਾਂ ਵਿੱਚ ਇਹ ਗੱਲ ਕਹਿਣੀ ਹੈ ਕਿ ਪਹਿਲਾਂ ਵੀ ਧਰਨੇ ਲਗਾ ਚੁੱਕੇ ਹੈ, ਸਾਡੇ ਨਾਲ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਸਾਨੂੰ ਮੁੱਖ ਮੰਤਰੀ ਪੰਜਾਬ ਨਾਲ ਮਿਲਾਣ ਵੀ ਲੈ ਗਏ ਨੇ, ਡੀਸੀ ਦਫ਼ਤਰ ਵੀ ਜਾ ਚੁੱਕੇ ਹੈ, ਪਰ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਲਿਖਤੀ ਤੌਰ ਤੇ ਲਵਾਂਗੇ। ਜਦੋਂ ਤੱਕ ਅਸੀਂ ਲਿਖਤੀ ਤੌਰ ਤੇ ਨਹੀਂ ਰਵਾਂਗੇ ਲਵਾਂਗੇ ਤਦ ਤੱਕ ਇਹ ਫੈਕਟਰੀ ਚੱਲਦੀ ਰਹੇਗੀ। ਹੁਣ ਮੌਕੇ ਤੇ ਪਹੁੰਚੇ ਹੋਏ ਨੇ ਜੋ ਸਾਬਕਾ ਵਿਧਾਇਕ ਜਗਜੀਵਨ ਸਿੰਘ ਛੀਨੀਆ ਵੀ ਇੱਥੇ ਪਹੁੰਚ ਚੁੱਕੇ ਨੇ, ਇੱਕ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ, ਫਿਰ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਪਹਿਲਾਂ ਵੀ ਇਹਨਾਂ ਦੀ ਮੀਟਿੰਗ 'ਤੇ ਪਹੁੰਚੇ ਹੋਏ ਹੋ, ਠੀਕ ਹੈ?
ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਸਾਰੇ ਨਗਰ ਨਿਵਾਸੀਆਂ ਵੱਲੋਂ, ਕਿਉਂਕਿ ਮੁਸ਼ਕਾਬਾਦ ਨਗਰ ਸਾਡਾ ਪਿੰਡ ਕੀਰਨੀਆਂ, ਟੱਪਰੀਆਂ, ਹਰਿਓ ਕਲਾ, ਹਰਿਓ ਖੁਰਦ, ਹੇੜੀਆਂ, ਬਰਮਾ, ਝਾੜ ਸਾਹਿਬ, ਸਿਹਾਲਾ, ਇਹ ਸਾਰੇ ਪਿੰਡ ਨਗਰ ਗਹਿਲੇ ਵਾਲੇ, ਇੱਥੇ ਸਾਰੇ ਪਿੰਡ ਇੱਥੇ ਅੱਜ ਇੱਥੇ ਪੰਦਰਾਂ ਵੀਹ ਪਿੰਡ ਇਕੱਠ ਹੋਏ ਆ। ਤੇ ਪ੍ਰਧਾਨ ਜੀ ਖੜੇ ਨੇ ਸਾਡੇ ਗਿਆਸਪੁਰਾ ਸਾਹਿਬ, ਕਾਦੀਆਂ ਗਰੁੱਪ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ ਹਰਦੀਪ ਸਿੰਘ ਜੀ ਕਾਦੀਆਂ, ਔਰ ਇਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਵੱਡਾ ਜਿਹੜਾ ਇਹ ਧਰਨਾ ਰੋਸ ਮੁਜ਼ਾਹਰਾ ਕਰ ਰਹੇ ਆ। ਇਹਦਾ ਇੱਕ ਕਾਰਨ ਆ ਇਹ ਜਿਹੜੀ ਗੈਸ ਫੈਕਟਰੀ ਲੱਗ ਰਹੀ ਆ, ਇਹਦਾ ਵਿਰੋਧ ਦੇ ਵਿੱਚ ਉਤਰੇ ਨੇ। ਕੋਈ ਵੀ ਮੈਂ ਕਹਿੰਦਾ ਸੱਜਣ, ਕੋਈ ਕਿਸਾਨ ਆ, ਕੋਈ ਨਗਰ ਨਿਵਾਸੀ ਨੇ, ਉਹ ਇਹ ਨਹੀਂ ਚਾਹੁੰਦਾ ਵੀ ਸਾਡੇ ਇੰਡਸਟਰੀ ਨਾ ਲੱਗੇ। ਇਹ ਕਿਉਂ ਵਿਰੋਧ ਕਰ ਰਹੇ ਨੇ? ਇਹਦਾ ਕਾਰਨ ਆ ਵੀ ਇਹ ਜਿਹੜੀ ਇੰਡਸਟਰੀ ਲੱਗ ਰਹੀ ਆ, ਗੈਸ ਗੈਸ ਫੈਕਟਰੀ ਲੱਗ ਰਹੀ ਆ, ਇਹਦਾ ਵੱਡਾ ਵਿਰੋਧ ਹੋਇਆ ਸਾਡੇ ਇਲਾਕੇ ਦੇ ਵਿੱਚ। ਇਹਦਾ ਇੱਕੋ ਇੱਕ ਕਾਰਨ ਆ ਕਿ ਜਦੋਂ ਜੇ ਇਹ ਫੈਕਟਰੀ ਲੱਗ ਗਈ ਇੱਥੇ ਤਾਂ ਲੋਕਾਂ ਲਈ ਜਿਉਣਾ ਦੁੱਭਰ ਹੋ ਜਾਊਗਾ। ਇੱਥੇ ਲੋਕਾਂ ਨੇ ਕਿਉਂ ਪਿੰਡਾਂ ਦੇ ਵਿੱਚ ਲਾ ਕੇ ਵੀ ਸਾਡਾ ਪਿੰਡ ਬਕਾਊ ਹੈ, ਕੋਈ ਦੇਖਿਆ ਕਦੇ ਲਾਇਆ? ਇਹਦਾ ਕਾਰਨ ਇੱਕੋ ਆ ਕਿ ਵੀ ਜੇ ਘੁੰਗਰਾਲੀ ਰਾਜਪੂਤਾਂ ਲੱਗੀ, ਹੋਰ ਕਿਤੇ ਵੀ ਇਹ ਫੈਕਟਰੀਆਂ ਲੱਗੀਆਂ ਨੇ, ਉਹਦਾ ਤਾਂ ਲਵਾ ਬੈਠੇ ਲੋਕ, ਲੇਕਿਨ ਬੜੇ ਪਛਤਾ ਰਹੇ ਨੇ ਕਿ ਅਸੀਂ ਵੀ ਲਵਾ ਬੈਠੇ ਤਾਂ ਬੜੇ ਪਛਤਾਵਾਂਗੇ ਅਸੀਂ। ਸਾਨੂੰ ਪਿੰਡ ਛੱਡਣ ਤੋਂ ਕੋਈ ਮੈਂ ਸਮਝਦਾ ਕਈ ਕੋਈ ਚਾਰਾ ਨਹੀਂ ਸਾਡੇ ਕੋਲ। ਮੈਂ ਬੇਨਤੀ ਕਰਨਾ ਚਾਹੁੰਦਾ ਕਿਸਾਨ ਭਰਾਵਾਂ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਵੀ, ਕਿਉਂਕਿ ਅਸੀਂ ਸਰਕਾਰ ਦੇ ਵਿੱਚ ਬੈਠੇ ਆ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹਨਾਂ ਦੀ ਸੁਣੀ ਜਾਵੇ। ਇਹ ਵਿਚਾਰੇ ਧੁੱਪਾਂ ਦੇ ਵਿੱਚ ਬੈਠੇ ਨੇ। ਇਸ ਜਗ੍ਹਾ ਦੇ ਉੱਤੇ ਵੀ ਤਿੰਨ ਚਾਰ ਵਾਰ ਇਹਨਾਂ ਨੇ ਧਰਨਾ ਲਾਤਾ, ਪ੍ਰਸ਼ਾਸਨ ਆਉਂਦਾ, ਇਹਨਾਂ ਨੂੰ ਠਾਲ ਕੇ ਚੱਲ ਜਾਂਦਾ ਵਾ, ਆਸ਼ਵਾਸਨ ਦੇ ਦਿੰਦਾ।
ਤੁਹਾਨੂੰ ਲੱਗਦਾ ਕੋਈ ਹੱਲ ਹੋਵੇਗਾ?
ਹੋਣਾ ਚਾਹੀਦਾ ਜੀ, ਬਿਲਕੁਲ। ਅਸੀਂ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਰਕਾਰ ਤੋਂ ਪਰੇ ਹਟ ਕੇ ਅਸੀਂ ਆਪਣੇ ਨਗਰ ਨਿਵਾਸੀਆਂ ਦੇ ਨਾਲ, ਆਪਣੇ ਭਰਾਵਾਂ ਦੇ ਨਾਲ ਖੜੇ ਹਾਂ।
ਸੋ ਗੱਲਬਾਤ ਕੀਤੀ ਹੈ ਜੋ ਸਾਬਕਾ ਵਿਧਾਇਕ ਜੋ ਅਸੀਂ ਖੀਰਨੀਆਂ ਤੇ ਪਹੁੰਚੇ ਸੀ, ਜਿਨ੍ਹਾਂ ਦਾ ਇਹੀ ਗੱਲ ਕਹਿਣਾ ਹੈ ਕਿ ਅਸੀਂ ਸਰਕਾਰ ਨੂੰ ਜਾ ਕੇ ਬੇਨਤੀ ਕਰਾਂਗੇ, ਸਰਕਾਰ ਦੇ ਵਿੱਚ ਬੈਠੇ ਆ ਕਿ ਇਹ ਜੋ ਫੈਕਟਰੀ ਨਾ ਲੱਗੇ। ਇੱਕ ਵਾਰ ਤੁਹਾਨੂੰ ਦੁਬਾਰਾ ਦੱਸ ਦਿੰਨੇ ਆ ਕਿ ਇਸ ਵਕਤ ਧਰਨਾ ਲੱਗਿਆ ਹੋਇਆ, ਲੁਧਿਆਣਾ ਨੈਸ਼ਨਲ ਹਾਈਵੇ ਜਾਮ ਕੀਤਾ ਹੋਇਆ ਪਿੰਡ ਦਿਆਲਪੁਰ ਦੇ ਕੋਲ, ਜਿੱਥੇ ਕਿ ਸੈਂਕੜੇ ਪਿੰਡ ਨਿਵਾਸੀ ਇੱਥੇ ਪਹੁੰਚੇ ਹੋਏ ਨੇ, ਕਿਸਾਨ ਜਥੇਬੰਦੀਆਂ ਪਹੁੰਚੇ ਹੋਏ ਨੇ। ਇੱਕ ਗੈਸ ਫੈਕਟਰੀ ਲੱਗ ਰਹੀ ਹੈ, ਅੱਤ ਦੀ ਧੁੱਪ ਪੈ ਰਹੀ ਹੈ ਤੇ ਕਿਸਾਨ ਤੋਂ ਨਾਲ ਨਿਵਾ- ਕਣਕ ਨਿਵਾਸੀ ਨੇ ਇਸ ਵਕਤ ਬੈਠੇ ਹੋਏ ਨੇ, ਪੂੰਜੇ ਕਹਿ ਰਹੇ ਨੇ ਕਿ ਜਦੋਂ ਤੱਕ ਇਹ ਫੈਕਟਰੀ ਨਹੀਂ ਬੰਦ ਹੋਵੇਗੀ, ਅਸੀਂ ਇਹ ਧਰਨਾ ਨਹੀਂ ਚੱਕਾਂਗੇ। ਹੁਣ ਦੇਖਣਾ ਹੋਵੇਗਾ ਕਿ ਜੋ ਧਰਨਾ ਲੱਗਿਆ ਹੋਇਆ ਇਹ ਕਦੋਂ ਚੱਕਿਆ ਜਾਵੇਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਮਨੀਸ਼ ਸਚਦੇਵਾ, ਸਮਰਾਲਾ, ਡੇਲੀ ਪੋਸਟ।